ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਅੱਜ ਆਪਾਂ ਖੜੇ ਹਾਂ ਪਿੰਡ ਸੰਘੇੜੇ, ਜੁਝਾਰ ਮੋਟਰ ਗੈਰਜ, ਜਿੱਥੇ ਗੱਡੀਆਂ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ। ਕਹਿੰਦਾ ਗੱਡੀ ਚਾਹੇ ਪੈਟਰੋਲ ਆ ਚਾਹੇ ਡੀਜ਼ਲ ਆ, ਚਾਹੇ ਖਰੀਦਣੀ ਆ ਕਿਸੇ ਨੇ ਚਾਹੇ ਵੇਚਣੀ ਆ, ਤੇ ਬਾਈ ਜਿਹੜਾ ਮਰਜ਼ੀ ਕੰਟੈਕਟ ਕਰ ਸਕਦਾ। ਆਪਾਂ ਬਾਈ ਦਾ ਨੰਬਰ ਦੇਵਾਂਗੇ, ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਜਿਹੜਾ ਆਪਣਾ ਗੱਡੀਆਂ ਦਾ ਧੋਣ ਧਵਾਈ ਦਾ ਕੰਮ ਚੱਲਦਾਗਾ, ਤੇ ਆਪਣਾ ਕੀ ਰੇਟ ਰੱਖਿਆ ਤੁਸੀਂ ਇਹ?
ਹਾਂਜੀ ਹਾਂਜੀ। ਰੇਟ ਬਾਈ ਜੀ ਆਪਣੀ ਪੱਟ ਕੇ ਗੱਡੀ ਤੋਂ ਦਾ ਸੋਲਾਂ ਸਤਾਰਾਂ ਰੁਪਈਆ।
ਠੀਕ ਹੈ,
ਜੇ ਮਤਲਬ ਬਾਕੀ ਗੱਡੀ ਗੱਡੀ ਦਾ ਵੇਗਾ, ਜਿਹੜੀ ਗੱ- ਗੱਡੀ ਮਤਲਬ ਫਿਟਿੰਗ ਹੋਊਗੀ ਉਹਦੀ ਮਿਹਨਤ ਆ, ਉਹੀ ਰੁਪਈਏ ਰੱਖੇ ਜਾਂਦੇ ਨੇ।
ਠੀਕ ਹੈ। ਬਾਕੀ ਬਾਈ ਧੋਣ ਤੇ ਵੀ ਕੰਮ ਬਹੁਤ ਔਖਾ ਹੁੰਦਾ ਨਾ, ਮੂਹਰੇ ਸਿਆਲ ਸੂਲ ਦਾ ਠੰਡਾ ਪਾਣੀ।
ਹਾਂਜੀ ਹਾਂਜੀ। ਸਿਆਲ ਆਉਂਦਾ ਬਾਈ ਬਹੁਤ, ਠੰਡ ਲੱਗਦੀ ਬਾਈ, ਹੁਣ ਕੀ ਕਰੀਏ ਹੁਣ।
ਹਾਂ ਮਜਬੂਰੀ ਹੈ ਬਾਈ। ਤੇ ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਹਨਾ, ਤੇ ਜਿਹਨੇ ਵੀ ਬਾਈ ਤੋਂ ਗੱਡੀ ਮਤਲਬ ਧਵਾਉਣੀ ਆ ਜਾਂ ਇੱਥੇ ਰਿਪੇਅਰ ਕਰਾਉਣੀ ਆ, ਵੱਧ ਤੋਂ ਵੱਧ ਪਹੁੰਚੋ, ਵੀਡੀਓ ਸ਼ੇਅਰ ਕਰਕੇ ਆਇਓ। ਉਹਦੇ ਵਾਸਤੇ ਆਪਾਂ ਆਫਰ ਵੀ ਰੱਖਾਂਗੇ ਕਿ ਨਹੀਂ ਵੀਰੇ?
ਹਾਂਜੀ ਹਾਂਜੀ
ਉਹਦੇ ਵਾਸਤੇ ਆਪਾਂ ਰੱਖਾਂਗੇ ਕੋਈ ਨਾ ਕੋਈ ਆਫਰ ਵੀਰੇ, ਤੇ ਜਰੂਰ ਪਹੁੰਚਿਓ।
ਬਾਈ ਜੀ, ਉਹ ਉਹਦੇ ਵਾਸਤੇ ਆਪਾਂ ਮੌਕੇ ਤੇ ਮਾਨਤਾ ਨਾਲ ਰੱਖਣਾ ਬਾਈ ਦਾ।
ਠੀਕ ਆ, ਉਹਦਾ ਬਾਈ ਮਾਨ ਤਾਨ ਕਰਨਗੇ। ਇਹ ਹੈਗਾ ਜੁਝਾਰ ਮੋਟਰ ਗੈਰਜ, ਰਾਏਕੋਟ ਰੋਡ ਤੋਂ ਜਿਹੜਾ ਟਰਾਈਡੈਂਟ ਨੂੰ ਜਾਂਦੀ ਹੈ ਨਾ, ਸੰਘੇੜੇ ਪਿੰਡ ਆ ਵੀਰੇ।
ਹਾਂਜੀ ਹਾਂਜੀ। ਮੇਨ ਹਾਈਵੇ ਰੋਡ ਤੇ ਬਾਈ।
ਠੀਕ ਆ, ਹਾਈਵੇ ਰੋਡ ਤੇ ਵੱਧ ਤੋਂ ਵੱਧ ਪਹੁੰਚੋ ਵੀਰੇ। ਆਹ ਦੇਖੋ ਗੱਡੀਆਂ ਦੇ ਮੇਲੇ ਲੱਗੇ ਰਹਿੰਦੇ ਨੇ ਵੀਰੇ ਇੱਧਰ। ਇੱਧਰ ਗੱਡੀਆਂ ਦੀ ਸਰਵਿਸ ਹੁੰਦੀ ਆ। ਆਹ ਇੱਕ ਨਿੱਕਾ ਫੋਰਮੈਨ ਆ, ਦੇਖੋ ਚੈਨਾ ਖੋਲਦਾ ਗਾ। ਹਾਂਜੀ ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ।
ਵਧੀਆ। ਇਹ ਕੀ ਕਰਦੇ ਹੋ ਹਨਾ?
ਸਾਈਕਲ ਦੀ ਚੈਨ ਟੁੱਟੀ।
ਅੱਛਾ, ਸਾਈਕਲਾਂ ਦੀ ਰਿਪੇਅਰ ਵੀ ਕਰਦੇ ਆ ਬਾਈ, ਸਾਰੇ ਕੰਮ ਚੱਲਦਾ ਇਹਦੇ। ਤੇ ਇੱਧਰ ਹੋਰ ਵੀ ਚੱਲਦੇ ਨੇ ਵੀਰੇ ਕੰਮ। ਗੱਡੀਆਂ ਦੇਖੋ ਮੇਲਾ ਲੱਗਿਆ ਬਾਈ, ਜਿਹਨੇ ਕਿਸੇ ਨੇ ਖਰੀਦਣੀਆਂ ਜਾਂ ਵੇਚਣੀਆਂ ਮਿਲੋ। ਤੇ ਆਪਣਾ ਬਾਈ ਹੈੱਡ ਫੋਰਮੈਨ ਆ ਖੜੇ ਨੇ। ਬਾਈ ਸਤਿ ਸ੍ਰੀ ਅਕਾਲ। ਹੈਲੋ ਬਾਈ ਸਤਿ ਸ੍ਰੀ ਅਕਾਲ। ਇਹ ਬਾਈ ਥੋੜਾ ਗੂੰਗਾ, ਇਹਨੂੰ ਬੋਲਣਾ ਘੱਟ ਆਉਂਦਾ ਗਾ, ਤੇ ਫਿਲਹਾਲ ਇਹ ਕੰਮ ਦੇ ਵਿੱਚ ਬਿਜੀ ਆ, ਕੰਮ ਕਰਦਾ ਗੱਡੀਆਂ ਦਾ। ਇੱਧਰ ਵੀ ਇੱਕ ਖੋਲੀ ਖੜੇ ਨੇ ਗੱਡੀਆਂ। ਇੱਧਰ ਬਾਈ ਜੀ ਖੜੇ ਨੇ। ਬਾਈ ਸਤਿ ਸ੍ਰੀ ਅਕਾਲ, ਕਿਵੇਂ ਹੋ ਜੀ? ਠੀਕ ਹੋ?
ਠੀਕ ਹੈ ਜੀ।
ਕਿਵੇਂ ਚੱਲਦੀ ਆ ਗੱਡੀ ਦਾ ਕੰਮ ਫਿਰ? ਅੱਛਾ, ਮਾੜਾ ਇੱਧਰ ਸਾਡੇ ਦਰਸ਼ਕਾਂ ਨੂੰ ਦੱਸੋਗੇ ਵੀ ਤੁਸੀਂ ਕਿਹੜੀਆਂ ਗੱਡੀਆਂ ਤੇ ਕਿੰਨੇ ਦੇ ਰਿਪੇਅਰ ਕਰਦੇ ਹੋ? ਆਹ ਦੇਖੋ ਵੀਰੇ ਇੱਧਰ ਸਾਰਾ ਚੱਲਦਾ ਇਹਨਾਂ ਦਾ ਕੰਮ। ਇੱਥੇ ਮਿਸਤਰੀ ਦਾ ਕੰਮ ਵੀ ਚੱਲਦਾ, ਮਿਸਤਰੀ ਵੀ ਲਾਈ ਫਿਰਦੇ ਨੇ ਬੰਦੇ। ਬਾਈ ਗੱਡੀਆਂ ਖਰੀਦਦੀਆਂ ਤੇ ਵੇਚੀ ਵੀ ਜਾਂਦੀਆਂ ਨੇ, ਵੱਧ ਤੋਂ ਵੱਧ ਪਹੁੰਚੋ। ਠੀਕ ਆ ਵੀਰੇ। ਇੱਕ ਆਪਣਾ ਫੋਰਮੈਨ ਆਉਂਦਾ ਤੇ ਨਾਲ ਕਰਾਉਣੇ ਗੱਲਬਾਤ। ਬਾਈ ਸਤਿ ਸ੍ਰੀ ਅਕਾਲ। ਬਾਈ ਜੀ ਸਤਿ ਸ੍ਰੀ ਅਕਾਲ। ਇਹਦੇ ਵੀ ਤੰਦੂਆ ਪੈ ਗਿਆ ਬਾਈ। ਪਤਾ ਕੀ ਗੱਲ ਹੈ, ਥੋੜੇ ਜਿਹੇ ਬਾਈ ਦੇ ਜਿਹੜੇ ਰੱਖੇ ਹੋਏ ਨੇ ਸਾਰੇ ਗੂੰਗੇ ਨੇ ਇੱਥੇ, ਬੋਲਦੇ ਬੋਲਦੇ ਘੱਟ ਤੰਦੂਆ ਪਿਆ ਹੋਇਆ।
ਲਓ ਜੀ, ਚੱਲਦਾ ਗੁਰਜੀਤ ਭੱਠਲ ਦਾ ਕੰਮ ਜੋਰਾਂ ਸ਼ੋਰਾਂ ਤੇ, ਕਰਦਾ ਗੱਡੀਆਂ ਦੀਆਂ ਸਫਾਈਆਂ ਜੁਝਾਰ ਕਾਰ ਵਾਸ਼। ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਬਾਈ ਕੋਲੋਂ ਵੱਧ ਤੋਂ ਵੱਧ ਪਹੁੰਚਿਆ ਕਰੋ ਗੁਰਜੀਤ ਭੱਠਲਾਂ ਤੋਂ। ਬਹੁਤ ਨਾਈਸ ਬੰਦਾ ਬਾਈ। ਆਉਣ ਵਾਸਤੇ ਤੁਹਾਨੂੰ ਡਿਸਕਾਊਂਟ ਵੀ ਕੀਤਾ ਜਾਊਗਾ। ਗੱਡੀ ਇੱਕਦਮ ਚਮਕਾ ਕੇ ਤੋਰਦਾ ਮੁੰਡਾ।
ਓ ਹੋ ਹੋ ਹੋ।